ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Hanjra's vibes ਤੁਹਾਡਾ ਸਵਾਗਤ ਹੈ। ਜੀ ਹਾਂ, ਤੁਸੀਂ ਦੇਖ ਰਹੇ ਹੋ ਇੱਕ ਘੁਮਿਆਰ ਘੜਾ ਬਣਾ ਰਿਹਾ, ਭਾਂਡਾ ਬਣਾ ਰਿਹਾ, ਜੋ ਬੜੀ ਹੀ ਮਿਹਨਤ ਦੇ ਨਾਲ ਮਿੱਟੀ ਨੂੰ ਤਰਾਸ਼ ਕੇ ਕੋਈ ਭਗਵਾਨ ਦੀ ਮੂਰਤੀ ਬਣਾ ਰਿਹਾ ਹੈ ਇਸੇ ਮਿੱਟੀ ਦੇ ਨਾਲ ਆਕਾਰ ਦੇ ਕੇ, ਤੇ ਕੋਈ ਅਲੱਗ-ਅਲੱਗ ਪ੍ਰਕਾਰ ਦੇ ਭਾਂਡੇ ਬਣਾ ਰਿਹਾ ਹੈ, ਜਿਵੇਂ ਕੋਈ ਗਲਾਸ ਹੋ ਗਿਆ ਜਾਂ ਕੋਈ ਕਿਸੇ ਪ੍ਰਕਾਰ ਦੀ ਕੋਈ ਮਿੱਟੀ ਦੀ ਕੁੱਜੀ ਹੋ ਗਈ, ਦੀਵੇ ਹੋ ਗਏ, ਜਾਂ ਮੰਦਰ ਵੀ ਜੋ ਦੀਵਾਲੀਆਂ ਦੇ ਵਿੱਚ ਵਰਤੇ ਜਾਂਦੇ ਹਨ ਪੂਜਾ ਵਾਸਤੇ, ਉਹ ਵੀ ਮਿੱਟੀ ਦੇ ਨਾਲ ਬੜੇ ਸੋਹਣੇ ਤਰੀਕੇ ਦੇ ਨਾਲ ਉਹਨੂੰ ਆਕਾਰ ਦੇ ਕੇ ਘੁਮਿਆਰ ਬਣਾਉਂਦੇ ਨੇ ਜਾਂ ਇੱਕ ਕਾਰੀਗਰ ਬਣਾਉਂਦਾ ਹੈ। ਕੁਦਰਤ ਨੇ ਮਿੱਟੀ ਨੂੰ ਇੱਕ ਸੁਭਾਅ ਦਿੱਤਾ ਹੈ ਤੇ ਮਿੱਟੀ ਉਹ ਕਦੇ ਸੁਭਾਅ ਛੱਡਦੀ ਨਹੀਂ, ਭਾਵੇਂ ਉਹਨੂੰ ਕਿਸੇ ਵੀ ਆਕਾਰ ਦੇ ਵਿੱਚ ਬਣਾ ਦਿੱਤਾ ਜਾਵੇ। ਮਿੱਟੀ ਦਾ ਭਾਂਡਾ ਲੈਣ ਲੱਗਿਆ ਦੁਕਾਨਦਾਰ ਹਮੇਸ਼ਾ ਇੱਕ ਗੱਲ ਕਹਿੰਦਾ ਹੈ ਕਿ ਇਸ ਨੂੰ ਕਦੀ ਸਰਫ ਨਾਲ ਨਾ ਧੋਇਓ। ਉਹਦਾ ਕਾਰਨ ਹੈ ਜੀ, ਜੇਕਰ ਅਸੀਂ ਕੋਈ ਗੈਰ ਕੁਦਰਤੀ ਚੀਜ਼ ਇਹਨਾਂ ਭਾਂਡਿਆਂ ਦੇ ਵਿੱਚ ਪਾ ਦਿੰਦੇ ਹਾਂ ਤੇ ਭਾਂਡੇ ਖਰਾਬ ਹੋ ਜਾਂਦੇ ਹਨ ਅਤੇ ਆਪਣੇ ਸੁਭਾਅ ਨੂੰ ਤਿਆਗ ਦਿੰਦੇ ਹਨ। ਉਸੇ ਤਰ੍ਹਾਂ ਹੀ ਮਾਲਕ ਪ੍ਰਭੂ ਨੇ ਸਾਨੂੰ, ਸਾਡੇ ਸਰੀਰ ਨੂੰ ਇਸ ਤਰੀਕੇ ਦਾ ਘੜਿਆ ਹੈ ਕਿ ਕਿਸੇ ਵੀ ਗੈਰ ਕੁਦਰਤੀ ਚੀਜ਼ ਨੂੰ ਅਸੀਂ ਖਾਣ ਲੱਗਿਆਂ ਜਾਂ ਪੀਣ ਲੱਗਿਆਂ ਨਹੀਂ ਸੋਚਦੇ ਤੇ ਸਰੀਰ ਖਰਾਬ ਕਰਕੇ ਬਹਿ ਜਾਂਦੇ ਹਾਂ, ਜਿਸ ਦਾ ਸਾਨੂੰ ਘੱਟ ਦੁੱਖ ਤੇ ਉਸ ਪਰਮਾਤਮਾ ਨੂੰ ਜ਼ਿਆਦਾ ਦੁੱਖ ਲੱਗਦਾ ਹੈ। ਤੇ ਅਸੀਂ ਇੰਨੇ ਮੂਰਖ ਲੋਕ ਹਾਂ ਕਿ ਫਿਰ ਵੀ ਉਹ ਚੀਜ਼ਾਂ ਖਾਣ ਤੋਂ ਪਰਹੇਜ਼ ਨਹੀਂ ਕਰਦੇ ਜੋ ਸਾਡੇ ਸਰੀਰ ਲਈ ਚੰਗੀਆਂ ਨਹੀਂ ਹਨ। ਸੋ ਮੈਂ ਇੱਕੋ ਹੀ ਗੱਲ ਕਹਿਣੀ ਚਾਹਾਂਗਾ ਕਿ ਜਿਵੇਂ ਕੋਈ ਮਿੱਟੀ ਦਾ ਭਾਂਡਾ ਆਪਣਾ ਸੁਭਾਅ ਨਹੀਂ ਛੱਡਦਾ, ਗੈਰ ਕੁਦਰਤੀ ਚੀਜ਼ ਕਰਕੇ ਉਸ ਨੂੰ ਵੀ ਆਪਣੇ ਸੁਭਾਅ ਨੂੰ ਛੱਡਣਾ ਪੈ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਅਸੀਂ ਕੋਈ ਗੈਰ ਕੁਦਰਤੀ ਚੀਜ਼ਾਂ ਖਾਂਦੇ ਹਾਂ ਜਾਂ ਕੋਈ ਗਲਤ ਚੀਜ਼ਾਂ ਖਾ ਕੇ ਆਪਣੇ ਸਰੀਰ ਨੂੰ ਖਰਾਬ ਕਰਦੇ ਹਾਂ, ਜਿਸ ਦੇ ਨਾਲ ਸਾਡੇ ਸਰੀਰ ਨੂੰ ਆਪਣੇ ਸੁਭਾਅ ਨੂੰ ਛੱਡਣਾ ਪੈ ਜਾਂਦਾ ਹੈ, ਜਿਹਦੇ ਨਾਲ ਅਸੀਂ ਅਲੱਗ-ਅਲੱਗ ਪ੍ਰਕਾਰ ਦੀਆਂ ਬਿਮਾਰੀਆਂ ਨੂੰ ਨਿਮੰਤਰਣ ਦਿੰਦੇ ਹਾਂ ਤੇ ਆਪਣੇ ਸਰੀਰ ਨੂੰ ਖਰਾਬ ਕਰਕੇ ਬਹਿ ਜਾਂਦੇ ਹਾਂ ਤੇ ਫਿਰ ਬਾਅਦ ਵਿੱਚ ਸੋਚਦੇ ਹਾਂ ਕਿ ਜੇ ਇਹ ਨਾ ਖਾਧਾ ਹੁੰਦਾ, ਉਹ ਨਾ ਖਾਧਾ ਹੁੰਦਾ ਤੇ ਸਾਡਾ ਸਰੀਰ ਅੱਜ ਫਿੱਟ ਹੋਣਾ ਸੀ। ਦੋਸਤੋ, ਥੋੜ੍ਹਾ ਖਾਓ, ਚੰਗਾ ਖਾਓ ਤੇ ਸਿਹਤਮੰਦ ਜੀਵਨ ਜੀਓ। ਇਹੀ ਆਸ ਉਮੀਦ ਆਪ ਜੀ ਤੋਂ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਇਜਾਜ਼ਤ ਦਿਓ।